ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਨੂੰ ਇੱਕ ਐਸੇ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ ਜਿੱਥੇ ਹਰ ਰੋਜ਼ ਧੰਨ ਧੰਨ ਛੇਵੇਂ ਗੁਰੂ ਸ੍ਰੀ guru hargobind sahib ਜੀ ਆਪਣੇ ਘੋੜੇ ਸਮੇਤ ਹਾਜ਼ਰ ਹੁੰਦੇ ਹਨ। ਸੰਗਤ ਜੀ, ਇਸ ਗੁਰੂ ਘਰ ਦਾ ਨਾਮ ਹੈ killa sahib. ਇਹ ਗੁਰੂ ਘਰ ਉੱਤਰਾਖੰਡ ਵਿੱਚ ਗੁਰਦੁਆਰਾ ਨਾਨਕਮਤਾ ਸਾਹਿਬ ਤੋਂ ਸਤਾਰਗੰਜ ਰੋਡ ਤੇ ਪੰਜ ਛੇ ਕਿਲੋਮੀਟਰ ਦੂਰ ਪਿੰਡ ਵਡੋਰਾ ਵਿੱਚ ਹੈ। ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਇਸ ਗੁਰਦੁਆਰੇ ਦੀ ਲੋਕੇਸ਼ਨ ਵੀ ਦਿੱਤੀ ਹੋਈ ਹੈ। ਇਸ ਗੁਰੂ ਘਰ ਨੂੰ ਛੇਵੇਂ ਗੁਰੂ ਧੰਨ ਧੰਨ ਸ੍ਰੀ guru hargobind sahib ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਅਸਥਾਨ ਤੇ ਆਪ ਜੀ ਨੂੰ ਹਰ ਰੋਜ਼ ਘੋੜੇ ਦੇ ਪੌੜ ਲੱਗੇ ਹੋਏ ਵਿਖਾਈ ਦੇਣਗੇ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਗੁਰੂ ਘਰ ਵਿੱਚ ਕੋਈ ਵੀ ਘੋੜਾ ਨਹੀਂ ਹੈ, ਨਾ ਹੀ ਕਿਸੇ ਨੇ ਅੱਜ ਤੱਕ ਕਿਸੇ ਘੋੜੇ ਨੂੰ ਇੱਥੇ ਆਉਂਦਿਆਂ ਵੇਖਿਆ ਹੈ। ਫਿਰ ਇਹ ਪੌੜ ਕਿਵੇਂ ਲੱਗ ਜਾਂਦੇ ਹਨ? ਆਓ ਇਸ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਪਾਸੋਂ ਇਸ ਅਸਥਾਨ ਦੇ ਇਤਿਹਾਸ ਨੂੰ ਸਰਵਣ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਇੱਥੋਂ ਦਾ ਇਤਿਹਾਸ ਸ੍ਰੀ ਨਾਨਕ ਮਤਾ ਸਾਹਿਬ ਤੋਂ ਸ਼ੁਰੂਆਤ ਹੁੰਦਾ ਹੈ। ਜਿਸ ਟਾਈਮ ਗੁਰੂ ਨਾਨਕ ਦੇਵ ਜੀ ਨਾਨਕ ਮਤਾ ਧਰਤੀ ਤੇ ਆਏ ਸਨ ਤੇ ਉਸ ਤੋਂ ਉਪਰੰਤ ਕੀ ਹੋਇਆ ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਜਿਹੜੇ ਸਿੱਧ ਸਨ, ਇਹਨਾਂ ਨੇ ਬਹੁਤ ਈਰਖਾ ਕੀਤੀ, ਕਰਦੇ ਵੀ ਰਹੇ ਸਨ। ਤੇ ਜਦੋਂ ਇਹਨਾਂ ਨੇ ਈਰਖਾ ਕੀਤੀ ਤੇ ਜਦੋਂ ਇਹਨਾਂ ਨੇ ਸਤਿਗੁਰੂ ਜੀ ਨੇ ਸਮਝਾਇਆ ਤੇ ਜਿਹੜੇ ਸਿੱਧ ਸਨ ਨਹੀਂ ਸਮਝੇ, ਇਹ ਹੰਕਾਰੀ ਸਨ ਪਰ ਸ਼ਕਤੀਆਂ ਜ਼ਿਆਦੀਆਂ ਸਨ ਇਹਨਾਂ ਦੇ ਵਿੱਚ। ਕੀ ਹੋਇਆ ਤੇ ਇਹਨਾਂ ਨੇ ਪਿੱਪਲ ਸਾਹਿਬ ਨਾਨਕ ਮਤਾ ਸਾਹਿਬ ਵਾਲਾ ਪੰਜ ਛੇ ਫੁੱਟ ਉੱਚਾ ਉਡਾ ਦਿੱਤਾ। ਤੇ ਫਿਰ ਧਰਤੀ ਤੋਂ ਹੀ ਪੁੱਛਿਆ ਗਿਆ ਸੀ, ਬਥੇਰੇ ਇਹਨਾਂ ਨੇ ਕੋਤਕ ਰਚਾਏ। ਜਦੋਂ ਰਚਾਏ ਤੇ ਆਖਰੀ ਵਾਰ ਜਿਹੜੇ ਸਿੱਧ ਸਨ ਇਹ ਚਲੇ ਗਏ ਪਹਾੜਾਂ ਤੇ। ਜਦੋਂ ਪਹਾੜਾਂ ਤੇ ਚਲੇ ਗਏ, ਗੁਰੂ ਨਾਨਕ ਦੇ ਸਮਾਂ ਪਿਆ ਤੇ ਗੁਰੂ ਨਾਨਕ ਦੇਵ ਜੀ ਕਿਸੇ ਨੂੰ ਸੇਵਾਦਾਰ ਸੌਂਪ ਕੇ ਨਹੀਂ ਗਏ ਨਾਨਕ ਮਤਾ ਸਾਹਿਬ ਪਿੱਪਲ ਦੀ ਸੇਵਾ। ਜਦੋਂ ਨਹੀਂ ਗਏ ਤੇ ਸਮਾਂ ਪਿਆ ਤੇ ਗੁਰੂ ਨਾਨਕ ਦੇਵ ਜੀ ਉੱਥੋਂ ਚਲੇ ਗਏ। ਜਦੋਂ ਗਏ ਆ ਤੇ ਕੀ ਹੋਇਆ ਫਿਰ, ਤੇ ਜਦੋਂ ਗਏ ਆ ਤੇ ਅੰਮ੍ਰਿਤਸਰ ਧਰਤੀ ਤੇ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਮੀਰੀ ਪੀਰ ਦੇ ਮਾਲਕ, ਤੇ ਜਦੋਂ ਇਹ ਮਾਲਕ ਸਨ ਮੀਰੀ ਪੀਰ ਦੇ ਮਾਲਕ, ਆਪ ਜੀ ਸਾਰੀ ਸੰਗਤ ਕੋਲ ਸਨ ਤੇ ਬਾਬਾ ਸ੍ਰੀ ਚੰਦ ਜੀ ਗਏ ਆ, ਉਹ ਵੀ ਕਹਿਣ ਲੱਗੇ ਕਹਿਣ ਲੱਗੇ ਮੇਰਾ ਮਨ ਜਾਪਦਾ ਏ ਪਿਤਾ ਸਾਹਿਬ ਦੇ ਚਰਨ ਪਏ ਨਾਨਕ ਮਤਾ ਸਾਹਿਬ, ਉਸ ਪਵਿੱਤਰ ਧਰਤੀ ਆ ਨਾਨਕ ਮਤਾ ਸਾਹਿਬ ਕਿਸੇ ਨੂੰ ਸੇਵਾਦਾਰ ਸੌਂਪ ਕੇ ਨਹੀਂ ਗਏ ਸਾਡੇ ਪਿਤਾ ਜੀ। ਮੇਰਾ ਮਨ ਜਾਪਦਾ ਕਿਸੇ ਨੂੰ ਆਪਾਂ ਸੇਵਾਦਾਰ ਸੌਂਪ ਕੇ ਆਪਾਂ ਉੱਥੇ ਸੇਵਾ ਲਾ ਦਈਏ। ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਇਹ ਖੜੇ ਕਹਿਣ ਲੱਗੇ ਕਿਹੜੇ ਸਿੱਖ ਨੂੰ ਭੇਜਿਆ ਜਾਵੇ? ਕਹਿਣ ਲੱਗੇ ਬਾਬਾ ਅਲਮਸਤ ਨੂੰ ਭੇਜਿਆ ਜਾ ਸਕੇ। ਜਦੋਂ ਬਾਬਾ ਅਲਮਸਤ ਨੂੰ ਆਵਾਜ਼ ਮਾਰੀ, ਕਹਿਣ ਲੱਗੇ ਸਿੱਖਾ ਤੁਸੀਂ ਜਾਣਾ ਯੂਪੀ ਵਿੱਚ ਨਾਨਕ ਮਤਾ ਸਾਹਿਬ, ਜਾ ਕੇ ਪਿੱਪਲ ਸਾਹਿਬ ਦੀ ਸੇਵਾ ਕਰਨੀ ਹੈ, ਧੰਨ ਗੁਰੂ ਨਾਨਕ ਦਾ ਨਾਮ ਲੈ ਕੇ ਸੰਗਤ ਨੂੰ ਜੋੜਨਾ। ਤੇ ਜਦੋਂ ਇਹ ਕਿਹਾ ਤੇ ਬਾਬਾ ਅਲਮਸਤ ਕਹਿਣ ਲੱਗੇ, ਸਤ ਬਚਨ ਜੀ। ਉਹ ਤੂੰ ਆਪਣਾ ਬੋਰੀ ਬਿਸਤਰਾ ਚੱਕਿਆ ਤੇ ਨਾਨਕ ਮਤਾ ਸਾਹਿਬ ਪਹੁੰਚਿਆ ਏ। ਬਾਬਾ ਅਲਮਸਤ ਜਦੋਂ ਨਾਨਕ ਮਤਾ ਸਾਹਿਬ ਪਹੁੰਚੇ ਆ, ਜਦੋਂ ਇੱਥੇ ਧੰਨ ਗੁਰੂ ਨਾਨਕ ਦਾ ਨਾਮ ਲੈ ਕੇ ਪਿੱਪਲ ਸਾਹਿਬ ਦੀ ਸੇਵਾ ਕੀਤੀ, ਧੰਨ ਗੁਰੂ ਨਾਨਕ ਦਾ ਨਾਮ ਲੈ ਕੇ ਸੰਗਤ ਨੂੰ ਕਾਫੀ ਜੋੜਿਆ। ਜੋੜ ਕੇ ਤੇ ਜਿਹੜੇ ਸਿੱਧ ਸਨ, ਇਹ ਗੁਰੂ ਨਾਨਕ ਦੇਵ ਜੀ ਸਮੇਂ ਤੇ ਚਲੇ ਗਏ ਸੀ ਪਹਾੜਾਂ ਤੇ। ਇਹ ਜਦੋਂ ਬਾਬਾ ਅਲਮਸਤ ਆਇਆ ਤੇ ਇਹਨਾਂ ਨੂੰ ਪਤਾ ਲੱਗਿਆ ਆਪਾਂ ਆਪਣੀ ਜਗ੍ਹਾ ਤੇ ਚੱਲਨੇ ਆਏ, ਇਹ ਪਹਾੜਾਂ ਤੇ ਚਲੇ ਗਏ ਸੀ ਸਿੱਧ। ਇਹਨਾਂ ਨੇ ਡੇਢ ਸੌ ਚੇਲਾ ਨਾਲ ਲਿਆ ਹੋਇਆ ਸਿੱਧਾਂ ਨੇ ਨਾਨਕ ਮਤਾ ਸਾਹਿਬ ਪਹੁੰਚੇ। ਨਾਨਕ ਮਤਾ ਸਾਹਿਬ ਦੇਖਿਆ ਤੇ ਕਿ ਇਹ ਕਹਿਣ ਲੱਗੇ ਸਾਡੀ ਜਗ੍ਹਾ ਤੇ ਹੈਗੀ। ਤੇ ਬਾਬਾ ਅਲਮਸਤ ਧੰਨ ਗੁਰੂ ਨਾਨਕ ਦਾ ਨਾਂ ਲੈ ਕੇ ਸੰਗਤ ਨੂੰ ਜੋੜਿਆ, ਕਹਿਣ ਲੱਗੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਜਦੋਂ ਸਿੱਧਾਂ ਨੂੰ ਪਤਾ ਲੱਗਿਆ ਇਹ ਕੋਲ ਗਏ ਆ ਤੇ ਸਿੱਧ ਕਹਿਣ ਲੱਗੇ ਕੋਈ ਧੰਨ ਗੁਰੂ ਨਾਨਕ ਨਹੀਂ ਹਨ, ਮਿਟ ਗਏ ਹਨ, ਤੂੰ ਇੱਥੇ ਰਹਿਣਾ ਚਾਹੁੰਦਾ ਪਰ ਸਾਡਾ ਨਾਮ ਜਪੋ, ਸਾਡੀ ਧਰਤੀ ਹੈ, ਤੁਸੀਂ ਸਾਡਾ ਨਾਮ ਜਪੋ। ਕਹਿਣ ਲੱਗੇ ਬਾਬਾ ਅਲਮਸਤ ਕਹਿਣ ਲੱਗੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ। ਕਹਿਣ ਲੱਗੇ ਕੋਈ ਧੰਨ ਗੁਰੂ ਨਾਨਕ ਮਿਟ ਗਿਆ, ਜੇ ਤੇਰਾ ਮਨ ਜਪਦਾ ਏ ਸਿੱਖਾ ਤੂੰ ਇੱਥੇ ਰਹਿਣਾ ਚਾਹੁੰਦਾ ਪਰ ਸਾਡਾ ਨਾਮ ਜਪ, ਜੇ ਤੁਸੀਂ ਨਹੀਂ ਜਪੋਗੇ ਤੇ ਜੇ ਤੁਸੀਂ ਨਹੀਂ ਰਹਿਣਾ ਚਾਹੁੰਦੇ ਇੱਥੋਂ ਤੁਸੀਂ ਚਲੇ ਜਾਓ। ਤੇ ਬਾਬਾ ਅਲਮਸਤ ਕਹਿਣ ਲੱਗੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਕਹਿਣ ਲੱਗੇ ਕੋਈ ਧੰਨ ਗੁਰੂ ਨਾਨਕ ਨਹੀਂ ਹਨ, ਮਿਟ ਗਏ ਹਨ, ਤੁਸੀਂ ਇੱਥੇ ਰਹੋ। ਤੇ ਬਾਬਾ ਅਲਮਸਤ ਕਹਿਣ ਲੱਗੇ ਨਹੀਂ। ਤੇ ਬਾਬਾ ਅਲਮਸਤ ਨੂੰ ਸਿੱਧਾਂ ਨੇ ਕੁੱਟਣਾ ਸ਼ੁਰੂ ਕਰਤਾ, ਕੁੱਟ ਮਾਰ ਕੇ ਬੇਹੋਸ਼ ਕਰਕੇ ਸੁੱਟ ਦਿੱਤਾ। ਰਿੱਧੀਆਂ ਸਿੱਧੀਆਂ ਲੱਕੜਾਂ ਇਕੱਠੀਆਂ ਕਰਕੇ ਨਾ ਪਿੱਪਲ ਸਾਹਿਬ ਨੂੰ ਅੱਗ ਲਾਤੀ। ਜਦੋਂ ਅੱਗ ਲਾ ਕੇ ਸਾੜ ਦਿੱਤਾ ਤੇ ਬਾਬਾ ਅਲਮਸਤ ਨੂੰ ਕੁੱਟ ਮਾਰ ਕੇ ਭਜਾ ਦਿੱਤਾ। ਬਾਬਾ ਅਲਮਸਤ ਨੂੰ ਹੋਸ਼ ਆਈ, ਇਸ ਧਰਤੀ ਤੇ ਪਹੁੰਚੇ ਆ। ਜਦੋਂ ਇਸ ਧਰਤੀ ਤੇ ਪਹੁੰਚੇ ਆ ਤੇ ਕੀ ਹੋਇਆ, ਇਸ ਧਰਤੀ ਤੇ ਨਾਲ ਇੱਕ ਬੋਹੜ ਆ, ਉਹਦੇ ਵਿੱਚ ਛਿਪ ਕੇ ਰਹਿਣ ਲੱਗੇ। ਕਹਿਣ ਲੱਗੇ ਹੋ ਸਕਦਾ ਹੈ ਇਹ ਜਿਹੜੀ ਬੋਹੜ ਆ ਇਹ ਵਿੱਚੋਂ ਖੋਖਲਿਆ, ਮੀਂਹ ਕਣੀ ਦਾ ਕੋਈ ਡਰ ਨਹੀਂ ਹੋਣਾ, ਨਾਲ ਨਦੀ ਵਗਦੀ ਆ, ਇਸ਼ਨਾਨ ਪਾਣੀ ਕਰ ਲਿਆ ਕਰਾਂਗੇ। ਜਦੋਂ ਇਹ ਕਿਹਾ ਤੇ ਬਾਬਾ ਅਲਮਸਤ ਇੱਥੇ ਆ ਕੇ ਵਿਸਰਾਮ ਕੀਤਾ ਤੇ ਇਹਨੂੰ ਕਾਫੀ ਸੱਟਾਂ ਲੱਗੀਆਂ ਸੀ। ਇਹਦੇ ਮਨ ਵਿੱਚ ਇੱਕ ਵਾਰ ਧਿਆਨ ਆਇਆ, ਕਹਿਣ ਲੱਗੇ ਜਿਹੜੇ ਮੇਰੇ ਪਾਤਸ਼ਾਹ ਨੇ ਮੈਨੂੰ ਇੱਧਰ ਘੱਲਿਆ ਏ ਉਹਨਾਂ ਦੇ ਚਰਨਾਂ 'ਚ ਇੱਕ ਵਾਰੀ ਅਰਦਾਸ ਕਰਨਾ। ਇਹਨੇ ਅਰਦਾਸ ਕੀਤੀ ਹੈ, ਅਕਾਲ ਪੁਰਖ ਛੇਵੇਂ ਨਾਨਕ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਮੀਰੀ ਪੀਰ ਦੇ ਮਾਲਕ, ਇਹ ਆਪ ਜੀ ਅਰਦਾਸ ਸੁਣੋ ਸਾਡੀ ਤੇ ਪਿੱਪਲ ਸਾਹਿਬ ਦਾ ਹਾਲ ਦੇਖੋ ਤੇ ਸਾਡਾ ਦੇਖੋ, ਇਹ ਆ ਕੇ ਸਾਧੂ ਨੂੰ ਡੰਡ ਦਿਓ। ਜੇ ਤੁਸੀਂ ਨਹੀਂ ਆਉਂਦੇ ਹੋ ਅਸੀਂ ਅੰਨ ਜਲ ਨਹੀਂ ਛਕਣਾ, ਸਰੀਰ ਤਿਆਗ ਦਾਂਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗੇ ਸਰੀਰ ਤਿਆਗ ਦਾਂਗੇ। ਤੇ ਜਦੋਂ ਇਹਨਾਂ ਕੀ ਕੀਤਾ ਤੇ ਬਾਬਾ ਅਲਮਸਤ ਨੇ ਅਰਦਾਸ ਕੀਤੀ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਕੋਲ, ਅਰਦਾਸ ਅੰਮ੍ਰਿਤਸਰ ਧਰਤੀ ਤੇ ਪਹੁੰਚ ਗਈ। ਜਦੋਂ ਅਰਦਾਸ ਪਹੁੰਚੀ ਤੇ ਸਤਿਗੁਰੂ ਦੀ, ਦੀ ਤਿਆਰੀਆਂ ਸੀ ਸਾਈਂ ਦਾਸ ਦੇ ਘਰ ਜਾਣ ਵਾਸਤੇ। ਜਿਹੜੇ ਸਾਈਂ ਦਾਸ ਸਨ ਉਹਨਾਂ ਵੀ ਅਰਦਾਸ ਕੀਤੀ ਹੈ, ਅਕਾਲ ਪੁਰਖ ਅਸੀਂ ਆਪਣਾ ਘਰ ਬਣਾਇਆ ਹੈ, ਮਹਾਰਾਜ ਆਪ ਆਪ ਸੰਗਤ ਸਮੇਤ ਸਾਡੇ ਘਰ ਵਿੱਚ ਚਰਨ ਪਾਓ ਆ ਕੇ। ਤੇ ਜਦੋਂ ਇਹ ਕਿਹਾ ਤੇ ਸਤਿਗੁਰੂ ਦੀ ਤਿਆਰੀਆਂ ਸੀ ਸਾਈਂ ਦਾਸ ਦੇ ਘਰ ਜਾਣ ਵਾਸਤੇ ਸੰਗਤ ਸਮੇਤ। ਜਦੋਂ ਇਹ ਕਿਹਾ ਤੇ ਸਤਿਗੁਰੂ ਜੀ ਨੇ ਅਰਦਾਸ ਬਾਬਾ ਅਲਮਸਤ ਦੀ ਸੁਣੀ। ਜਦੋਂ ਸੁਣ ਕੇ ਤੇ ਕਹਿਣ ਲੱਗੇ ਸਿੱਖਾਂ ਨੂੰ, ਕਹਿਣ ਲੱਗੇ ਸੰਗਤਾਂ ਨੂੰ, ਕਹਿਣ ਲੱਗੇ ਇੱਦਾਂ ਕਰੋ, ਆਪਾਂ ਯੂਪੀ ਵਿੱਚ ਜਾਣਾ ਨਾਨਕ ਮਤਾ ਸਾਹਿਬ, ਕੋਈ ਸਿੱਖ ਆ ਉਹਨੂੰ ਬੜੀ ਤੰਗੀ ਆਈ ਆ। ਤੇ ਸੰਗਤਾਂ ਕਹਿਣ ਲੱਗੇ ਮਹਾਰਾਜ ਆਪਣੀ ਸਾਰੀ ਸੰਗਤ ਸਾਈਂ ਦਾਸ ਦੇ ਘਰ ਜਾਣ ਵਾਸਤੇ ਸਨ, ਜਿਹੜੇ ਸਾਈਂ ਦਾਸ ਸਨ ਸਤਿਗੁਰੂ ਦੇ ਰਿਸ਼ਤੇ ਸਾਂਢੂ ਲੱਗਦੇ ਸਨ। ਜਦੋਂ ਇਹ ਕਿਹਾ ਤੇ ਸਤਿਗੁਰੂ ਕਹਿਣ ਲੱਗੇ ਉਹਦੇ ਮਾਤਾ ਗੰਗਾ ਜੀ ਨੂੰ ਭੇਜ ਦਿੰਦੇ ਆ, ਜਦ ਜਾ ਕੇ ਸੁਨੇਹਾ ਲਾ ਕੇ ਆ ਜਾਣਗੇ ਤੇ ਵਾਪਸੀ ਹੋਏ ਸਤਿਗੁਰੂ ਜੀ ਤੁਹਾਡੇ ਕੋਲ ਪਹੁੰਚਣਗੇ। ਮਾਤਾ ਗੰਗਾ ਜੀ ਨੂੰ ਭੇਜਤਾ। ਸਤਿਗੁਰੂ ਸਿੱਖਾਂ ਨੂੰ ਕਿਹਾ ਜਾਓ ਸਿੱਖੋ, ਘੋੜਿਆਂ ਦੀਆਂ ਤਿਆਰੀਆਂ ਕਰੋ, ਵਸਤਰ ਬੰਨੋ, ਚਾਲੇ ਪਾਈਏ। ਉਹ ਤੋਂ ਸਿੱਖਾਂ ਨੇ ਭਾਈ ਗੱਟੂ ਜੀ, ਭਾਈ ਨਗਾ ਜੀ, ਭਾਈ ਪੇੜਾ ਜੀ, ਭਾਈ ਜੇਠਾ ਜੀ, ਜਿਹੜੇ ਸਤਿਗੁਰੂ ਦੇ ਸਿੰਘ ਸਨ, ਇਹ ਆਗੂ ਸਨ। ਤੇ ਇਹਨਾਂ ਨੇ ਸਤਿਗੁਰੂ ਜੀ ਨੇ ਕਿਹਾ ਸਿੱਖਾਂ ਨੂੰ ਜਾਓ ਸਿੱਖੋ, ਘੋੜਿਆਂ ਦੀ ਤਿਆਰੀ ਕਰੋ, ਵਸਤਰ ਬੰਨੋ। ਇਹਨਾਂ ਨੇ ਚਾਲੇ ਪਾਏ। ਉਹ ਤੋਂ ਸਤਿਗੁਰੂ ਜੀ ਘੋੜੇ ਸਵਾਰ ਹੋ ਕੇ ਗੰਗਾ ਗੜ੍ਹ ਹੁੰਦਿਆਂ ਹੋਇਆਂ ਕਾਸ਼ੀਪੁਰ ਮੁਰਾਦਾਬਾਦ ਇਸ ਧਰਤੀ ਤੇ ਪਹੁੰਚੇ ਆ ਸਤਿਗੁਰੂ ਜੀ। ਜਦੋਂ ਇਸ ਧਰਤੀ ਪਹੁੰਚੇ, ਸਾਰਾ ਜੰਗਲ ਸੀ ਉਦੋਂ। ਜਦੋਂ ਇਸ ਧਰਤੀ ਤੇ ਪਹੁੰਚੇ ਤੇ ਜਿਹੜੇ ਤੇ ਜਦੋਂ ਪਹੁੰਚੇ ਤੇ ਸਤਿਗੁਰੂ ਕਹਿਣ ਲੱਗੇ ਸਿੱਖਾਂ ਨੂੰ, ਕਹਿਣ ਲੱਗੇ ਆਵਾਜ਼ ਮਾਰੋ, ਜਿਹੜੇ ਸਿੱਖ ਨੇ ਅਰਦਾਸ ਕੀਤੀ ਉਹਦੀ ਅਰਦਾਸ ਸੰਪੂਰਨ ਹੋਈ, ਬਾਹਰ ਨਿਕਲੇ। ਬੋਹੜ ਵਿੱਚੋਂ ਬਾਹਰ ਨਿਕਲਿਆ ਤੇ ਆਵਾਜ਼ ਮਾਰ ਕੇ ਬਾਬਾ ਅਲਮਸਤ ਨੂੰ ਕੱਢਿਆ। ਕਹਿਣ ਲੱਗੇ ਵਿੱਚੋਂ ਬਾਹਰ ਨਿਕਲੇ ਤੇ ਕਹਿਣ ਲੱਗੇ ਸਤਿਗੁਰੂ ਜੀ ਨੇ ਦੇਖਿਆ ਤੇ ਬਾਬਾ ਅਲਮਸਤ ਨੂੰ ਕਾਫੀ ਸੱਟਾਂ ਲੱਗੀਆਂ ਹੋਈਆਂ, ਇੱਥੇ ਵਿਸਰਾਮ ਕੀਤਾ। ਸਤਿਗੁਰੂ ਜੀ ਬਾਬਾ ਅਲਮਸਤ ਦੇ ਮੂੰਹ 'ਚ ਸੁਣਨਾ ਚਾਹੁੰਦੇ ਸੀ ਤੇਰੇ ਨਾਲ ਵਾਰਤਾ ਕੀ ਹੋਈ ਹੈ। ਤੇ ਸਤਿਗੁਰੂ ਜੀ ਆਪ ਅੰਤਰਜਾਮੀ ਸਨ ਪਰ ਜਾਣਦੇ ਸਨ ਸਭ। ਤੇ ਸਤਿਗੁਰੂ ਜੀ ਕਹਿਣ ਲੱਗੇ ਸਿੱਖਾ ਕੀ ਮੁਸੀਬਤ ਬਣੀ ਹੈ। ਤੇ ਬਾਬਾ ਅਲਮਸਤ ਨੇ ਸਾਰੀ ਬੈਠ ਕੇ ਬਾਤ ਦੱਸੀ, ਦੱਸ ਕੇ ਇੱਥੇ ਵਿਸਰਾਮ ਕੀਤਾ। ਅੰਮ੍ਰਿਤ ਵੇਲਾ ਹੋਇਆ ਹੈ। ਸਿੱਖਾਂ ਨੂੰ ਕਹਿਣ ਲੱਗੇ ਜਾਓ ਸਿੱਖੋ, ਆਹ ਜੰਗਲ ਆ ਟੁੱਟਿਆ ਡਿੱਗਿਆ ਹੋਇਆ ਹੈ, ਇਹਦੇ ਛੇ ਸੁੱਕੇ ਕਿੱਲੇ ਵੱਢ ਕੇ ਲਿਆਓ। ਸਿੱਖਾਂ ਨੇ ਛੇ ਸੁੱਕੇ ਕਿੱਲੇ ਵੱਢ ਕੇ ਲਿਆਂਦੇ। ਇੱਧਰ ਸਤਿਗੁਰੂ ਦਾ ਘੋੜਾ ਬੰਨਿਆ ਸੀ ਸੁੱਕੇ ਕਿੱਲੇ ਗੱਡ ਕੇ, ਪੰਜ ਸਿੰਘਾਂ ਦੇ ਘੋੜੇ ਉੱਧਰ ਬੰਨੇ ਗਏ ਸਨ ਸੁੱਕੇ ਕਿੱਲੇ ਗੱਡ ਕੇ। ਜਦੋਂ ਸੁੱਕੇ ਕਿੱਲੇ ਗੱਡ ਕੇ ਤੇ ਬਾਬਾ ਅਲਮਸਤ ਤੇ ਜਦੋਂ ਇੱਥੋਂ ਚਾਲੇ ਪਾਉਣ ਲੱਗੇ, ਸਤਿਗੁਰੂ ਕਹਿਣ ਲੱਗੇ ਇੱਦਾਂ ਕਰੋ, ਇੱਥੇ ਆਪਾਂ ਨਾਨਕ ਮਤਾ ਸਾਹਿਬ ਜਾਣਾ ਹੈ, ਘੋੜੇ ਬੰਨ੍ਹ ਕੇ ਜੋੜੇ ਉਤਾਰ ਕੇ ਜਿੱਥੇ ਨਾਨਕ ਮਤਾ ਸਾਹਿਬ ਜਾਣਾ ਬਹੁਤ ਪਵਿੱਤਰ ਧਰਤੀ ਹੈ, ਉੱਥੇ ਤੂੰ ਪੈਦਲ ਜਾਣਾ ਹੈ। ਤੇ ਬਾਬਾ ਅਲਮਸਤ ਨੂੰ ਨਾਲ ਖੜਿਆ, ਪੇ ਪੈਰੇ ਨੰਗੇ ਤੂੰ ਪੈਦਲ ਗਏ ਆ ਤੇ ਕੋਈ ਸਿੱਖ ਇੱਥੇ ਰੁਕੇ ਆ। ਤੇ ਜਦੋਂ ਇੱਥੇ ਰੁਕੇ ਤੇ ਬਾਬਾ ਅਲਮਸਤ ਨਾਲ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਨਾਲ ਪੈਦਲ ਗਏ ਆ ਤੇ ਨਾਨਕ ਮਤਾ ਸਾਹਿਬ ਪਹੁੰਚੇ, ਦੇਖਿਆ ਤੇ ਉਹਨਾਂ ਨੇ ਸਿੱਧਾ ਨੇ ਅੱਗ ਲਾ ਕੇ ਸਾੜਤਾ ਸੀ ਪਿੱਪਲ ਸਾਹਿਬ। ਜਦੋਂ ਸਾੜ ਕੇ ਰੱਖ ਦਿੱਤਾ ਤੇ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਪਹੁੰਚੇ ਤੇ ਦੇਖਿਆ, ਤੇ ਜਦੋਂ ਦੇਖਿਆ ਤੇ ਸਾੜ ਕੇ ਰੱਖਿਆ। ਤੇ ਸਤਿਗੁਰੂ ਜੀ ਕਹਿੰਦੇ ਜਾਓ ਸਿੱਖਾ ਆ, ਆ ਕਟੋਰਾ ਲੈ ਜਾਓ ਸਾਡੇ ਕੋਲੋਂ, ਬੋਲੀ ਸਾਹਿਬ ਤੋਂ ਜਲ ਲੈ ਕੇ ਆਓ। ਸਿੱਖਾਂ ਨੇ ਬੋਲੀ ਸਾਹਿਬ ਤੋਂ ਜਲ ਲੈ ਕੇ ਆਉਂਦਾ। ਜਦੋਂ ਲੈ ਕੇ ਆਇਆ ਸਤਿਗੁਰੂ ਕਹਿਣ ਲੱਗੇ ਗਿੱਜੇ ਗਿੱਜੇ ਵਿੱਚੋਂ ਕੱਢਿਆ ਚੰਦਰ ਤੇ ਕੇਸਰ, ਸਤਿਗੁਰੂ ਕਹਿਣ ਲੱਗੇ, ਇਹਨੂੰ ਪਾਣੀ 'ਚ ਚੰਗੀ ਤਰ੍ਹਾਂ ਘੋਲੋ। ਘੋਲ ਕੇ ਸਤਿਗੁਰੂ ਜੀ ਲਹਿੰਦੇ ਵੱਲ ਕਸ਼ੇ ਖੜ ਕੇ ਚੜ੍ਹਦੇ ਨੂੰ ਮੂੰਹ ਕੀਤਾ, ਤਿੰਨ ਵਾਰ ਪਿੱਪਲ ਸਾਹਿਬ ਨੂੰ ਛਿੱਟੇ ਮਾਰੇ, ਪਿੱਪਲ ਸਾਹਿਬ ਹਰਾ ਭਰਾ ਹੋ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਹਰਾ ਭਰਾ ਹੋਇਆ ਏ, ਜਿਹੜੇ ਸਿੱਧ ਸਨ ਇਹਨਾਂ ਨੇ ਦੋ ਦੋ ਵਾਲੇ ਕੂਵੇਂ ਤੇ ਡੇਰਾ ਲਾਇਆ ਹੋਇਆ ਸੀ। ਇਹਨਾਂ ਨੇ ਦੇਖਿਆ ਸਿੱਖਾਂ ਦਾ ਗੁਰੂ ਆਇਆ ਏ, ਰਾਜ ਭਗਤ ਤੇ ਕਬਜ਼ਾ ਕਰ ਲਿਆ ਤੇ ਕੀ ਕਰੀਏ ਹੁਣ? ਤੇ ਪਿੱਪਲ ਸਾਹਿਬ ਹਰਾ ਭਰਾ ਕਰ ਦਿੱਤਾ। ਇਹ ਜਿਹੜੇ ਬਾਜ ਬਹਾਦਰ ਰਾਜਾ ਸੀ, ਜਿਹੜੇ ਸਿੱਧ ਸਨ, ਇਹ ਬਾਜ ਬਹਾਦਰ ਰਾਜੇ ਕੋਲ ਚਲੇ ਗਏ। ਰਾਜਾ ਪੀਲੀਭੀਤ ਕਹਿਣ ਲੱਗੇ, ਰਾਜੇ ਨੂੰ ਕਹਿਣ ਲੱਗੇ, ਰਾਜਨ, ਸਿੱਖਾਂ ਦਾ ਗੁਰੂ ਆਇਆ ਹੈ, ਸਾਡੇ ਰਾਜ ਭਗਤ ਤੇ ਕਬਜ਼ਾ ਕਰ ਲਿਆ, ਸਾਡਾ ਕਬਜ਼ਾ ਛਡਾ ਦਿਓ। ਜਦੋਂ ਇਹ ਕਿਹਾ ਤੇ ਜਦੋਂ ਬਾਜ ਬਹਾਦਰ ਰਾਜਾ ਸੀ, ਉਹ ਉਹਨਾਂ ਦੀ ਸਹਾਇਤਾ ਕਰਨ ਵਾਸਤੇ ਨਾਨਕ ਮੱਤਾ ਸਾਹਿਬ ਪਹੁੰਚ ਆਇਆ। ਜਦੋਂ ਨਾਨਕ ਮੱਤਾ ਸਾਹਿਬ ਪਹੁੰਚਿਆ, ਦੇਖਿਆ ਤੇ ਜਦੋਂ ਜਦੋਂ ਪਹੁੰਚਿਆ ਤੇ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਕੋਲ ਖੜੇ ਸਨ। ਜੋ ਬਾਜ ਬਹਾਦਰ ਰਾਜੇ ਨੇ ਦੇਖਿਆ ਤੇ, ਤੇ ਮੀਰੀ ਪੀਰੀ ਦੇ ਮਾਲਕ ਹਨ, ਇਹ ਆਪ ਨਿਰੰਕਾਰ ਪਹੁੰਚੇ। ਸਤਿਗੁਰੂ ਜੀ ਦੇ ਚਰਨੀ ਡਿੱਗ ਪਿਆ ਬਾਜ ਬਹਾਦਰ ਰਾਜਾ, ਮਹਾਰਾਜ ਆਪ ਨਿਰੰਕਾਰ ਪਹੁੰਚੇ ਹੋ। ਜਿਹੜੇ ਸਿੱਧ ਸਨ ਉਹਨਾਂ ਨੇ ਦੇਖਿਆ ਇਹ ਆਪ ਇਹ ਬਾਜ ਬਹਾਦਰ ਰਾਜਾ ਸੀ, ਇਹ ਆਪ ਇਹਨਾਂ ਦਾ ਮਰੀਜ਼ ਆ, ਹੁਣ ਸਾਡੀ ਕਿੱਥੇ ਚੱਲੇਗੀ? ਇਹਨਾਂ ਨੇ ਸਿੱਧਾਂ ਨੇ ਕੀ ਕੀਤਾ, ਪੱਥਰਾਂ ਦਾ ਮੀਂਹ ਬਰਸਾਇਆ, ਬਤੇਰੇ ਕੋਤਕ ਰਚਾਏ। ਆਖਰੀ ਵਾਰ ਸਿੱਧਾਂ ਨੂੰ ਹਾਰਨਾ ਪਿਆ, ਹਾਰ ਕੇ ਚਲੇ ਗਏ ਪਹਾੜਾਂ ਤੇ, ਦੁਬਾਰਾ ਮੁੜ ਕੇ ਨਹੀਂ ਆਏ ਸਿੱਧ। ਜਾਂ ਬਾਜ ਬਹਾਦਰ ਰਾਜਾ ਸੀ ਕਹਿਣ ਲੱਗੇ, ਮਹਾਰਾਜ ਸਾਡੇ ਘਰ ਚਰਨ ਪਾਓ ਪੀਲੀਭੀਤ। ਸਤਿਗੁਰ ਕਹਿਣ ਲੱਗੇ, ਤੁਸੀਂ ਚੱਲੋ, ਅਸੀਂ ਤੁਹਾਡੇ ਮਗਰ ਹੁੰਨੇ ਆ। ਤੇ ਜਿਹੜਾ ਬਾਬਾ ਅਲਮਸਤ ਸੀ, ਇਹ ਵੀ ਆਪਣੇ ਬੋਰੀ ਬਿਸਤਰਾ ਚੱਕ ਲਿਆ। ਸਤਿਗੁਰ ਕਹਿਣ ਲੱਗੇ, ਸਿੱਖਾ ਤੁਸੀਂ ਰਹਿਣਾ ਨਾਨਕ ਮੱਤਾ ਸਾਹਿਬ, ਜਿੱਥੇ ਸਾਡੇ ਘੋੜੇ ਬੰਨੇ ਆ, ਇੱਥੇ ਆਉਣਾ ਹੈ, ਅਗਰਬੱਤੀ ਪੋਚਾ ਝਾੜੂ ਕਰਕੇ ਚਲਿਆ ਜਾਣਾ। ਜਦੋਂ ਇਹ ਕਿਹਾ ਤੇ ਜਦੋਂ ਇੱਥੇ ਸਤਿਗੁਰੂ ਜੀ ਆਏ ਆ, ਸਿੱਖਾਂ ਨੂੰ ਕਹਿਣ ਲੱਗੇ, ਸਿੱਖੋ ਘੋੜਿਆਂ ਦੀਆਂ ਤਿਆਰੀਆਂ ਕੋਲ ਪੀਲੀਭੀਤ ਸਾਹਿਬ ਜਾਣਾ ਹੈ। ਸਿੱਖਾਂ ਨੇ ਘੋੜਿਆਂ ਦੀਆਂ ਤਿਆਰੀਆਂ ਕੀਤੀ, ਵਸਤਰ ਬੰਨੇ ਆ। ਜੋ ਚਾਲੇ ਪਾਣ ਲੱਗੇ ਤੇ ਬਾਬਾ ਅਲਮਸਤ ਅੱਖਾਂ 'ਚ ਨੀਰ ਵਹਾਇਆ, ਰੋਣ ਲੱਗਿਆ। ਤੇ ਜਦੋਂ ਰੋਣਿਆ ਤੇ ਸਤਿਗੁਰੂ ਨੂੰ ਪੁੱਛਿਆ, ਸਿੱਖਾਂ ਹੁਣ ਤੈਨੂੰ ਕੀ ਮੁਸੀਬਤ ਬਣੀ ਹੈ? ਕਹਿਣ ਲੱਗੇ, ਮਹਾਰਾਜ ਅਸੀਂ ਅਰਦਾਸ ਕੀਤੀ, ਤੁਸੀਂ ਸਹਾਈ ਹੋਏ ਹੋ, ਹੁਣ ਕੋਈ ਮੁਸੀਬਤ ਬਣੇਗੀ, ਹੁਣ ਸਾਡੀ ਬਾਹਾਂ ਕੌਣ ਪਕੜੇਗਾ? ਸਤਿਗੁਰ ਕਹਿਣ ਲੱਗੇ, ਜਿਵੇਂ ਸੁੱਕਾ ਪਿੱਪਲ ਹਰਾ ਭਰਾ ਕੀਤਾ, ਹੁਣ ਸਾਡੇ ਸੁੱਕੇ ਕਿੱਲੇ ਹਰੇ ਭਰੇ ਰਹਿਣਗੇ, ਸੰਗਤਾਂ ਆਉਣਗੇ, ਯਾਤਰਾ ਸਫਲ ਹੋਵੇਗੀ। ਕਹਿਣ ਲੱਗੇ, ਐਤੋਂ ਬਾਹਰ ਦੇ ਕੇ ਕਹਿਣ ਲੱਗੇ, ਚੌਵੀ ਘੰਟੇ ਸਾਡੇ ਜ਼ਰੂਰ ਘੋੜੇ ਦੇ ਪੌੜ ਲੱਗਣਗੇ। ਸਤਿਗੁਰ ਸਤਿਗੁਰ ਕਹਿਣ ਲੱਗੇ, ਸਾਡੇ ਚਰਨ ਜ਼ਰੂਰ ਪੈਣਗੇ, ਅਜੇ ਘੋੜੇ ਦੇ ਪੌੜ ਲੱਗਦੇ ਨੇ ਇਸ ਧਰਤੀ ਤੇ। ਇੱਥੋਂ ਬਾਹਰ ਦੇ ਕੇ ਚਲੇ ਗਏ ਪੀਲੀਭੀਤ। ਪੀਲੀਭੀਤ ਗਏ ਆ, ਕਰੀਬਨ ਰਾਜੇ ਦੇ ਬੱਚੇ ਦੇ ਕੋਲ ਪਹੁੰਚੇ। ਸਤਿਗੁਰੂ ਜੀ ਕਹਿਣ ਲੱਗੇ, ਸਿੱਖਾ ਕੁਛ ਮੰਗ। ਕਹਿਣ ਲੱਗੇ, ਮਹਾਰਾਜ ਅਸੀਂ ਕੀ ਮੰਗਣਾ, ਸਾਡੇ ਬੱਚੇ ਨੂੰ ਕੋਹੜ ਆ, ਉਹ ਠੀਕ ਕਰੋ, ਬਿਮਾਰੀ ਰੋਗ ਇੰਝਾ ਲੱਗਿਆ। ਤੇ ਸਤਿਗੁਰੂ ਜੀ ਉਹਨੂੰ ਠੀਕ ਕੀਤਾ। ਫਿਰ ਉੱਥੋਂ ਚਾਲੇ ਪਾਏ, ਸਾਈਂ ਦਾਸ ਦੇ ਘਰ ਗਏ ਆ। ਜਦੋਂ ਸਾਈਂ ਦਾਸ ਦੇ ਘਰ ਗਏ ਆ, ਤਕਰੀਬਨ ਸਾਈਂ ਦਾਸ ਦੇ ਘਰ ਵੀ ਤਕਰੀਬਨ ਬਾਰਾਂ ਤੇਰਾਂ ਦਿਨ ਉਹਨਾਂ ਦੇ ਘਰ ਰਹੇ ਆ। ਉਹ ਉੱਥੇ ਦਾ ਇਤਿਹਾਸ। ਫਿਰ ਉੱਥੋਂ ਅੰਮ੍ਰਿਤਸਰ ਧਰਤੀ ਤੇ ਗਏ ਆ ਜੀ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।